ਇਹਦੇ ਵਿੱਚ ਚੋਣ ਕਮਿਸ਼ਨ ਨੂੰ ਜਿਹੜਾ ਉਹਨਾਂ ਨੂੰ ਵੀ ਜਿਹੜਾ ਇਸ ਦਾ ਜਿਹੜਾ ਇਹ ਪਹਿਲ ਦੇ ਆਧਾਰ ਤੇ ਜਿਹੜਾ ਨੋਟਿਸ ਲੈਣਾ ਚਾਹੀਦਾ ਗਾ। ਜਿਹੜਾ ਬੰਦਾ ਅੱਜ ਧਮਕੀਆਂ ਦੇ ਰਿਹਾ, ਜਿਹੜਾ ਬੰਦਾ ਅੱਜ ਕਹਿ ਰਿਹਾ ਕਿ 2 ਲੱਖ ਲੈ ਲੈ, 3 ਲੱਖ ਲੈ ਲੈ, 4 ਲੱਖ ਲੈ ਲੈ, ਭਾਈ ਤੂੰ ਬਹਿ ਜਾ, ਤੇ ਇਹ ਇੱਕ ਰਿਸ਼ਵਤ ਤੋਂ ਘੱਟ ਆ ਕੋਈ? ਇਹ ਰਿਸ਼ਵਤ ਨਹੀਂ ਇਹ? ਇਹ ਸਰੇਆਮ ਜਾਂ ਆਪਾਂ ਕਹਿ ਲਈਏ ਕਿ ਗਰੀਬ ਨੂੰ ਜੇ ਬੰਦਾ ਕੋਈ ਮਾੜਾ ਮੋਟਾ ਗਰੀਬ ਆ, ਗਰੀਬ ਦਾ ਭਾਵ ਇਹ ਨਹੀਂ ਕਿ ਕੋਈ ਉਹ ਪਛੜੀ ਸ਼੍ਰੇਣੀ ਚੋਂ ਆਉਂਦਾ ਗਾ, ਗਰੀਬ ਕੋਈ ਵੀ ਹੋ ਸਕਦਾ ਗਾ, ਜ਼ਿਮੀਂਦਾਰ ਵੀ ਹੋ ਸਕਦਾ ਗਾ, ਲਾਲੇ ਵੀ ਹੋ ਸਕਦੇ ਨੇ, ਹੋਰ ਕਮਿਊਨਿਟੀ ਦੇ ਬੰਦੇ ਵੀ ਹੋ ਸਕਦੇ ਨੇ, ਕਿ ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਜਿਹੜਾ ਕਹਿਣਾ ਗਾ ਬਹੁਤ ਮਾੜੀ ਗੱਲ ਆ, ਕਿਉਂਕਿ ਹਰ ਇੱਕ ਨੂੰ ਅਧਿਕਾਰ ਆ ਭਾਈ ਵੋਟਾਂ ਵਿੱਚ ਖੜ੍ਹੇ ਹੋਣ ਦਾ। ਤੇ ਤੁਸੀਂ ਆਪਣਾ ਜ਼ੋਰ ਲਾ ਲਓ, ਆਪਣਾ ਜ਼ੋਰ ਲਾਈ ਜਾਂਦਾ ਤੇ ਜਿਹੜਾ ਵੱਧ ਵੋਟਾਂ ਪੈ ਗਈਆਂ ਉਹ ਜਿੱਤ ਜੂਗਾ। ਤੇ ਤੁਸੀਂ ਭਾਈ ਆਪਣਾ ਆਪਣਾ ਜ਼ੋਰ ਲਾਓ, ਇਹ ਡਰਾਵੇ ਨਾ ਦਿਓ ਕਿ ਭਾਈ ਤੂੰ ਬਹਿ ਜਾ, ਅਸੀਂ ਤੈਨੂੰ ਰੁਪਈਏ ਦੇ ਦਿੰਦੇ ਹਾਂ, ਭਾਈ ਤੂੰ ਬਹਿ ਜਾ। ਕਿਉਂ ਭਾਈ ਉਹਨੂੰ ਵੀ ਅਧਿਕਾਰ ਆ, ਜਿੰਨਾ ਕਿ ਸੋਨੂੰ ਤੁਹਾਡੇ ਬੰਦੇ ਨੂੰ ਅਧਿਕਾਰ ਆ ਜਾਂ ਸੋਨੂੰ ਅਧਿਕਾਰ ਆ, ਜਿਹੜਾ ਲੋਕਤੰਤਰ ਦਾ ਜਿਹੜਾ ਸੰਵਿਧਾਨ ਅਧਿਕਾਰ ਦਿੰਦਾ ਗਾ। ਤੇ ਇਹ ਥੋੜ੍ਹੀ ਆ ਕਿ ਕਿਸੇ ਨੂੰ ਡਰਾ ਧਮਕਾ ਕੇ ਜਿਹੜਾ ਤੁਸੀਂ ਇਹ ਗੱਲਾਂ ਕਰ ਰਹੇ ਹੋ, ਇਹ ਬਹੁਤ ਰੁਝਾਨ ਜਿਹੜਾ ਮਾੜਾ ਹੈਗਾ, ਜਿਹੜਾ ਪੰਜਾਬ ਸਰਕਾਰ ਨੂੰ ਇਹ 'ਤੇ ਤੁਰੰਤ ਜਿਹੜਾ ਐਕਸ਼ਨ ਲੈਣਾ ਚਾਹੀਦਾ ਗਾ। ਤੇ ਜਿਹੜਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤੁਹਾਨੂੰ ਇੱਕ ਵੱਡੀ ਖਬਰ ਦਾ ਰੁਖ ਕਰਦੇ ਆ, ਵੱਡੀ ਖਬਰ ਸੁਣਾਉਣੇ ਆ। ਖਬਰ ਜੁੜੀ ਆ ਪੰਚਾਇਤੀ ਚੋਣਾਂ ਦੇ ਨਾਲ। ਆਪਾਂ ਪੰਚਾਇਤੀ ਚੋਣਾਂ ਦੀ ਵੀ ਗੱਲ ਕਰਦੇ ਆ, ਉਸ ਤੋਂ ਪਹਿਲਾਂ ਜਿਹੜੀ ਜਗਜੀਤ ਸਿੰਘ ਚੰਡੀਗੜ੍ਹ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ ਰਾਖਵੇਂਕਰਨ ਨੂੰ ਹਾਈ ਕੋਰਟ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਉਹਦੇ ਵਿੱਚ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦਾ ਜਿਹੜਾ ਇੱਕ ਵੱਡਾ ਫੈਸਲਾ ਆਇਆ, ਉਹ ਤੁਹਾਨੂੰ ਪਹਿਲਾਂ ਸੁਣਾ ਦਈਏ, ਫਿਰ ਆਪਾਂ ਪੰਚਾਇਤੀ ਚੋਣਾਂ ਬਾਰੇ ਗੱਲ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਹਰਿਆਣਾ ਨੇ ਪੰਚਾਇਤੀ ਚੋਣਾਂ ਦੇ ਵਿੱਚ ਰਾਖਵੇਂਕਰਨ ਖਿਲਾਫ ਇੱਕ ਪਟੀਸ਼ਨ ਦਾਇਰ ਕੀਤੀ ਸੀ, ਪਰ ਉਹ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਉਸ ਪਟੀਸ਼ਨ ਨੂੰ ਰੱਦ ਕਰ ਦਿੱਤਾ ਗਿਆ। ਕਿਹਾ ਜਿੱਥੇ ਵੀ ਇੱਕ ਪਰਿਵਾਰ ਦੇ ਮੈਂਬਰਾਂ, ਹਾਈ ਕੋਰਟ ਵੱਲੋਂ ਇਹ ਕਿਹਾ ਗਿਆ, ਜਿੱਥੇ ਵੀ ਇੱਕ ਪਰਿਵਾਰ ਦੇ ਮੈਂਬਰਾਂ ਦੀਆਂ ਵੋਟਾਂ ਵੱਖ-ਵੱਖ ਵਾਰਡਾਂ 'ਚ ਹਨ, ਉਹਨਾਂ ਨੂੰ 5 ਦਿਨਾਂ ਦੇ ਵਿੱਚ ਠੀਕ ਕੀਤਾ ਜਾਵੇ। ਯਾਨੀ ਕਿ 5 ਦਿਨ ਇਹ ਦਿੱਤੇ ਗਏ ਨੇ ਕਿ ਜਿਹੜੀਆਂ ਵੋਟਾਂ ਨੇ, ਯਾਨੀ ਕਿ ਕੋਈ ਕਿਸੇ ਵਾਰਡ ਦੇ ਵਿੱਚ ਰਹਿ ਗਈ, ਕਿਸੇ ਦੀ ਕੋਈ ਕਿਸੇ ਵਾਰਡ ਦੇ ਵਿੱਚ ਰਹਿ ਗਈ, ਉਹਨਾਂ ਨੂੰ ਠੀਕ ਕਰਨ ਦੇ ਲਈ 5 ਦਿਨਾਂ ਦਾ ਜਿਹੜਾ ਸਮਾਂ ਦਿੱਤਾ ਗਿਆ। ਇਹ ਅੱਜ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਜਿਹੜਾ ਵੱਡਾ ਫੈਸਲਾ ਆਇਆ ਤੇ ਉਹਨਾਂ ਨੇ ਇਸ ਫੈਸਲੇ ਜਿਹੜਾ ਰਾਖਵਾਂਕਰਨ ਨੂੰ ਜਿਹੜੀ ਪਟੀਸ਼ਨ ਪਾਈ ਸੀ, ਪਟੀਸ਼ਨ ਕਰਤਾ ਨੇ ਇਹ ਕਿਹਾ ਸੀ ਕਿ ਜਿਹੜਾ ਉਹਨਾਂ ਨੂੰ ਚੋਣਾਂ ਦਾ ਜਿਹੜਾ ਸਮਾਂ ਵੱਧ ਦਿੱਤਾ ਜਾਵੇ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਜਲਦਬਾਜ਼ੀ ਵਿੱਚ ਜਿਹੜਾ ਇਹ ਚੋਣਾਂ ਦਾ ਫੈਸਲਾ ਲਿਆ ਗਾ। ਪਰ ਉਹਨਾਂ ਸਾਰਿਆਂ ਨੂੰ ਦੇਖਦੇ ਹੋਏ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਉਹ ਪਟੀਸ਼ਨ ਰੱਦ ਕਰ ਦਿੱਤੀ ਆ। ਇੱਕ ਇਹ ਸੁਝਾਅ ਦਿੱਤਾ ਗਿਆ ਕਿ ਜਿਸ ਦੀਆਂ ਵੋਟਾਂ ਨੇ, ਵੱਖ-ਵੱਖ ਵਾਰਡਾਂ ਦੇ ਵਿੱਚ ਵੋਟਾਂ ਨੇ, ਉਹ ਆਪਣੀਆਂ ਵੋਟਾਂ 5 ਦਿਨਾਂ ਦੇ ਵਿੱਚ ਠੀਕ ਕਰਾ ਸਕਦੇ ਨੇ। ਇਹ ਅੱਜ ਪੰਜਾਬ ਹਰਿਆਣਾ ਹਾਈਕੋਰਟ ਦਾ ਜਿਹੜਾ ਵੱਡਾ ਫੈਸਲਾ ਆਇਆ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਪੰਚਾਇਤੀ ਜਿਹੜੀਆਂ ਨੇ ਚੋਣਾਂ, ਉਹ 15 ਅਕਤੂਬਰ ਨੂੰ ਹੋ ਰਹੀਆਂ ਨੇ। ਤੇ ਸ਼ਾਇਦ ਹੁਣ ਜੇ ਗੱਲ ਕਰੀਏ ਕਿ ਜਿਹੜਾ ਇਹ 5 ਦਿਨਾਂ ਦਾ ਸਮਾਂ ਦਿੱਤਾ ਗਿਆ, ਇਹ ਪੰਚਾਇਤੀ ਚੋਣਾਂ ਦੇ ਵਿੱਚ ਜਿਹੜਾ ਠੀਕ ਕਰਨ ਦਾ ਜਿਹੜਾ ਸਮਾਂ ਦਿੱਤਾ ਗਿਆ ਕਿ 15 ਅਕਤੂਬਰ ਨੂੰ ਹੀ ਜਿਹੜੀਆਂ ਚੋਣਾਂ ਹੋਣਗੀਆਂ। ਤੁਹਾਨੂੰ ਦੱਸ ਦਈਏ ਕਿ ਚੋਣਾਂ ਜਿਹੜੀਆਂ ਨੇ ਹੁੰਦੀਆਂ ਹਰ ਸਾਲ ਨੇ, ਜਿੱਤਦੇ ਹਾਰਦੇ ਬੰਦੇ ਹਰ ਸਾਲ ਨੇ, ਹਰ 5 ਸਾਲ ਬਾਅਦ। ਪਰ ਜਿਹੜਾ ਐਤਕੀ ਰੁਝਾਨ ਦੇਖਣ ਨੂੰ ਮਿਲ ਰਿਹਾ ਤੇ ਉਹ ਵੱਖਰਾ ਗਾ। ਵੱਖਰੇ ਤੋਂ ਵੀ ਆਪਾਂ ਇਹ ਕਹਿ ਲਈਏ ਕਿ ਕੁਝ ਥਾਵਾਂ ਤੇ ਜਿਹੜੀਆਂ ਘਟਨਾਵਾਂ ਹੋਈਆਂ ਨੇ, ਬਹੁਤ ਮੰਦਭਾਗੀਆਂ ਘਟਨਾਵਾਂ ਹੋਈਆਂ ਨੇ। ਜਿਸ ਤਰ੍ਹਾਂ ਜੀਰੇ ਦੇ ਵਿੱਚ ਝੜਪ ਹੋਈ ਆ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਦੇ ਜਿਹੜੇ ਸਾਬਕਾ ਵਿਧਾਇਕ ਨੇ ਕੁਲਬੀਰ ਸਿੰਘ ਜੀਰਾ, ਉਹਨਾਂ ਦੇ ਕੁਝ ਮਾਮੂਲੀ ਸੱਟਾਂ ਵੀ ਲੱਗੀਆਂ ਨੇ। ਤੇ ਉੱਥੇ ਜੋ ਨੰਗਾ ਨਾਚ ਹੋਇਆ, ਉਹ ਤੁਸੀਂ ਸਾਰਿਆਂ ਨੇ ਵੇਖਿਆ, ਗੋਲੀਆਂ ਚੱਲੀਆਂ, ਕਿਵੇਂ ਕਿਵੇਂ ਜਿਹੜਾ ਟਰਾਲੀ ਸੀ ਉਹ ਇੱਟਾਂ ਦੇ ਰੋੜਿਆਂ ਦੀ ਭਰ ਕੇ ਲਿਆ ਕੇ ਇੱਟਾਂ ਰੋੜੇ ਇੱਕ ਦੂਜੇ ਦੇ ਭਰਾਉਣੇ ਸ਼ੁਰੂ ਕਰ ਦਿੱਤੇ ਤੇ ਪੁਲਿਸ ਵੱਲੋਂ ਜਿਹੜਾ ਉਹਨਾਂ ਅੰਦੋਲਨ ਅਧਿਕਾਰੀਆਂ ਨੂੰ ਜਿਹੜਾ ਖਦੇੜਿਆ ਵੀ ਗਿਆ, ਜਿਹੜੇ ਹਵਾਈ ਫਾਇਰ ਵੀ ਕੀਤੇ ਗਏ। ਤੇ ਹੁਣ ਜਿਹੜਾ ਕਿ ਆਪਾਂ ਇਹ ਕਹਿ ਲਈਏ ਕਿ ਪ੍ਰਸ਼ਾਸਨ ਵੱਲੋਂ ਕਰੀਬ 150 ਬੰਦੇ ਤੇ ਜਿਹੜਾ ਮੁਕੱਦਮਾ ਦਰਜ ਕਰ ਲਿਆ। ਇਹ ਵੱਡੀ ਖਬਰ ਆ ਕਿ ਜਿਹੜਾ ਜੀਰੇ ਦੇ ਵਿੱਚ ਘਟਨਾ ਵਾਪਰੀ ਸੀ ਪਿਛਲੇ ਦਿਨ ਵੋਟਾਂ ਨੂੰ ਲੈ ਕੇ, ਉਸ ਤੇ ਹੁਣ ਕਰੀਬ 150 ਬੰਦੇ ਤੇ ਜਿਹੜਾ ਮੁਕੱਦਮਾ ਦਰਜ ਕਰ ਲਿਆ। ਪਰ ਦੂਜੇ ਪਾਸੇ ਆਪਾਂ ਦੇਖੀਏ ਕਿ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਆ ਰਿਹਾ। ਦੂਜੇ ਪਾਸੇ ਹੁਣ ਰਾਜੇ ਵੜਿੰਗ ਦਾ, ਕਾਂਗਰਸ ਦੇ ਪ੍ਰਧਾਨ ਦਾ ਇਹ ਬਿਆਨ ਆ ਰਿਹਾ ਕਿ ਉੱਥੇ ਮੌਜੂਦਾ ਜਿਹੜਾ ਡੀਐਸਪੀ ਸੀ, ਤੇ ਉਹਨੂੰ ਲਲਕਾਰਿਆ ਜਾ ਰਿਹਾ ਰਾਜੇ ਵੜਿੰਗ ਵੱਲੋਂ। ਉਹਨੂੰ ਇਹ ਕਿਹਾ ਗਿਆ ਕਿ ਡੀਐਸਪੀ ਨੂੰ ਮੈਂ ਡਿਸਮਿਸ ਕਰਕੇ ਉਹਦੀ ਵਰਦੀ ਲਹਾ ਕੇ ਉਹਨੂੰ ਘਰੇ ਤੋਰੂੰਗਾ। ਸਾਰੀ ਘਟਨਾ ਦਾ ਜਿਹੜਾ ਆਪਾਂ ਇਹ ਕਹਿ ਲਈਏ ਕਿ ਸਾਰਾ ਮੁੱਢ ਜਿਹੜਾ ਉਹ ਡੀਐਸਪੀ ਤੇ ਜਿਹੜਾ ਮੜ੍ਹ ਦਿੱਤਾ ਗਿਆ ਗਾ। ਇਹ ਫਿਲਹਾਲ ਜਿਹੜਾ ਗਾ ਜਾਂਚ ਦੇ ਵਿਸ਼ੇ ਹੁੰਦੇ ਨੇ ਹਜੇ, ਪਰ ਇੱਕ ਇਸ ਤਰ੍ਹਾਂ ਜਿਹੜਾ ਬਿਆਨ ਆਉਣਾ, ਤਲਖੀ ਭਰਿਆ ਬਿਆਨ ਕਹਿ ਦਈਏ ਆਪਾਂ, ਕਿਸੇ ਨੂੰ ਇੱਕ ਧਮਕੀ ਦੇਣੀ ਸਿੱਧੋ ਸਿੱਧੀ ਕਿਸੇ ਵੀ ਨੂੰ, ਚਾਹੇ ਉਹ ਕੋਈ ਸਰਕਾਰੀ ਅਧਿਕਾਰੀ ਕਰਮਚਾਰੀ ਹੋਵੇ, ਚਾਹੇ ਕੋਈ ਆਮ ਬੰਦਾ ਹੋਵੇ, ਪ੍ਰਾਈਵੇਟ ਬੰਦਾ ਹੋਵੇ, ਉਸ ਨੂੰ ਇਹ ਧਮਕੀਆਂ ਦੇਣੀਆਂ ਤੇ ਤੁਹਾਨੂੰ ਕਿੰਨਾ ਕੁ ਵਾਜਬ ਲੱਗਦਾ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਜਾਣੀ ਕਿ ਜਿਹੜਾ ਸਿੱਧਮ ਸਿੱਧਾ ਧਮਕੀ ਦਿੱਤੀ ਹੈ ਰਾਜੇ ਵੜਿੰਗ ਨੇ ਕਿ ਡੀਐਸਪੀ ਨੂੰ ਮੈਂ ਘਰੇ ਤੋਰ ਦੂੰਗਾ। ਉਸ ਤੋਂ ਪਹਿਲਾਂ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਡੀਸੀ ਦੇ ਜਿਹੜਾ ਦਫ਼ਤਰ ਦੇ ਵਿੱਚ ਜਾ ਕੇ ਸੁਖਜਿੰਦਰ ਰੰਧਾਵਾ, ਪ੍ਰਤਾਪ ਬਾਜਵਾ ਤੇ ਕੁਝ ਹੋਰ ਕਾਂਗਰਸ ਆਗੂਆਂ ਵੱਲੋਂ ਡੀਸੀ ਨੂੰ ਕਿਹਾ ਗਿਆ ਕਿ ਸਾਡਾ ਇਹ ਦਫ਼ਤਰ ਆ, ਜੇ ਤੇਰੀਆਂ ਲੱਤਾਂ ਭਾਰ ਝੱਲਦੀਆਂ ਤੇ ਸਾਨੂੰ ਇੱਥੋਂ ਕੱਢ ਕੇ ਵਿਖਾ। ਤੇ ਦੂਜੇ ਨੇ ਇੱਕ ਨੇ ਹੋਰ ਬਿਆਨ ਦਿੱਤਾ ਸੀ ਕਿ ਤੂੰ ਪਾ ਸਾਡੇ ਤੇ ਪਰਚਾ ਜਿਹੜਾ ਪਾਉਣਾ, ਸਾਡੇ ਤੋਂ ਕਿਹੜਾ ਅਸੀਂ ਬੰਬ ਚਲਾਤਾ ਇੱਥੇ। ਜਾਣੀ ਕਿ ਤਰ੍ਹਾਂ ਤਰ੍ਹਾਂ ਦੇ ਉੱਥੇ ਬਿਆਨ ਦਿੱਤੇ ਗਏ, ਮਾਹੌਲ ਪੂਰਾ ਭਖਿਆ ਹੋਇਆ ਗਾ। ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਕਾਂਗਰਸ ਦੇ ਜਿਹੜੇ ਵਿਧਾਇਕ ਨੇ, ਉੱਥੋਂ ਦੇ ਐਮਪੀ ਨੇ, ਉਹਨਾਂ ਵੱਲੋਂ ਜਿਹੜਾ ਡੀਸੀ ਤੇ ਇੱਕ ਪਰਚਾ ਦਰਜ ਕਰਨ ਨੂੰ ਜਿਹੜੀ ਇੱਕ ਪੱਤਰ ਦਿੱਤਾ ਗਿਆ ਐਸਐਸਪੀ ਨੂੰ। ਦੇਖੋ ਕਿਹੜਾ ਜਿਹੜਾ ਮਾਹੌਲ ਇਹ ਚੇਂਜ ਹੋ ਰਿਹਾ। ਨਾਲ ਹੀ ਇਹ ਕਹਿ ਦਿੱਤਾ ਕਿ ਡੀਸੀ ਨੂੰ ਅਸੀਂ ਇੱਕ ਸਾਲ ਰਹਿ ਗਿਆ ਤੇ ਸਾਲ ਦੇ ਵਿੱਚ ਅਸੀਂ ਦੱਸਾਂਗੇ ਕਿ ਡੀਸੀ ਦੀ ਪਾਵਰ ਕੀ ਹੁੰਦੀ ਹੈ, ਡੀਸੀ ਕੀ ਹੁੰਦਾ, ਤੇ ਅਸੀਂ ਤੈਨੂੰ ਬਖਸ਼ਾਂਗੇ ਨਹੀਂ। ਹੁਣ ਤੁਸੀਂ ਇਹ ਵੇਖ ਲਓ ਕਿ ਫਿਲਹਾਲ ਅਜੇ ਉਹ ਸੱਤਾ ਦੇ ਵਿੱਚ ਨਹੀਂ ਕਾਂਗਰਸ ਪਾਰਟੀ, ਅਜੇ ਉਹਨਾਂ ਕੋਲੇ ਪਾਵਰ ਨਹੀਂ। ਹੁਣ ਪਾਵਰ ਤੋਂ ਪਹਿਲਾਂ ਹੀ ਜਿਹੜਾ ਬੰਦਾ ਇਸ ਤਰ੍ਹਾਂ ਬਿਆਨ ਦੇ ਰਿਹਾ, ਤਲਖੀ ਭਰੇ ਬਿਆਨ ਦੇ ਰਿਹਾ, ਕਿਸੇ ਨੂੰ ਸਿੱਧੇ ਡਰਾਵੇ ਦਿੱਤੇ ਜਾ ਰਹੇ ਨੇ, ਕਿਸੇ ਦਾ ਦਫ਼ਤਰ ਘੇਰਿਆ ਜਾ ਰਿਹਾ। ਮੈਂ ਤਾਂ ਪਹਿਲਾਂ ਹੀ ਗੱਲ ਕਹੀ ਸੀ ਕਿ ਭਗਵੰਤ ਮਾਨ ਜੀ, ਹੁਣ ਤੁਸੀਂ ਐਨਐਸਏ ਲਗਾਓ ਇਹਨਾਂ ਤੇ। ਤੁਸੀਂ ਕਹਿੰਦੇ ਸੀ ਭਾਈ ਅੰਮ੍ਰਿਤਪਾਲ ਸਿੰਘ ਨੇ ਥਾਣਾ ਘੇਰ ਲਿਆ ਤੇ ਇਹਨਾਂ ਨੇ ਹੁਣ ਡੀਸੀ ਦਫ਼ਤਰ ਘੇਰ ਕੇ ਰੱਖਿਆ ਤੇ ਸਿੱਧਾ ਜਿਹੜੀਆਂ ਚੇਤਾਵਨੀਆਂ ਦਿੱਤੀਆਂ ਗਈਆਂ, ਸਿੱਧੀਆਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ। ਤੁਸੀਂ ਸਾਰਿਆਂ ਨੇ ਉਹ ਵੀਡੀਓ ਸੁਣੀ ਆ ਤੇ ਵੀਡੀਓ ਅਜੇ ਵੀ ਚੱਲ ਰਹੀ ਆ, ਤੇ ਪਰ ਪੰਜਾਬ ਸਰਕਾਰ ਵੱਲੋਂ ਜਿਹੜਾ ਕੋਈ ਵੀ ਜਿਹੜਾ ਅਜਿਹਾ ਫੈਸਲਾ ਨਹੀਂ ਲਿਆ ਗਿਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਗਾ, ਹੁਣ ਵੀ ਕਹਿ ਦਿੰਦਾ ਕਿ ਜਿਹੜੇ ਕਾਨੂੰਨ ਨੇ, ਪ੍ਰੈਕਟੀਕਲ ਬੰਦੇ ਨੇ ਜਿਹੜੇ, ਉਹਨਾਂ ਲਈ ਹੋਰ ਆ ਤੇ ਜਿਹੜੇ ਆਮ ਵਰਕਰ ਨੇ ਉਹਨਾਂ ਲਈ ਹੋਰ ਆ ਤੇ ਸਿੱਖਾਂ ਲਈ ਹੋਰ ਆ ਤੇ ਵੱਡ ਕਮਿਊਨਿਟੀ ਹੈ ਜਿਹੜੀ ਹਿੰਦੂ ਨੇ, ਜਿਹੜੇ ਤਬਕਾ ਆਪਾਂ ਕਹਿ ਦਈਏ ਕਿ ਜਿਹਨੂੰ ਆਪਾਂ 60 ਜਾਂ 70% ਕਹਿੰਦੇ ਆ, ਤੇ ਉਹਨਾਂ ਲਈ ਹੋਰ ਆ ਤੇ ਮੁਸਲਮਾਨਾਂ ਲਈ ਹੋਰ ਆ। ਇਹ ਦੇਸ਼ ਦੇ ਵਿੱਚ ਕਈ ਕਾਨੂੰਨ ਚੱਲ ਰਹੇ ਨੇ ਤੇ ਇਸ ਕਰਕੇ ਜਿਹੜਾ ਕਿ ਸਿੱਖ ਨੂੰ ਜਿਹੜਾ ਨਿਰਾਸ਼ਾ ਭਰੀ ਜਿਹੜੀ ਹਰ ਥਾਂ ਤੇ ਜਿਹੜਾ ਨਿਰਾਸ਼ਾ ਝੱਲਣੀ ਪੈਂਦੀ ਆ, ਤੇ ਇਸ ਕਰਕੇ ਸਾਡੇ ਸਿੱਖ ਨੇ ਜਿਹੜੇ ਉਹ ਜੇਲ੍ਹਾਂ ਚੋਂ ਬਾਹਰ ਨਹੀਂ ਆ ਰਹੇ, ਕਿਉਂਕਿ ਉਹਨਾਂ ਲਈ ਸਖਤ ਕਾਨੂੰਨ ਬਣਿਆ ਹੋਇਆ ਗਾ। ਤੇ ਤੁਸੀਂ ਜਿਹੜਾ ਇਹ ਕਾਰਾ ਗਾ ਪੰਚਾਇਤੀ ਚੋਣਾਂ ਦਾ, ਗੱਲ ਆਪਾਂ ਪੰਚਾਇਤੀ ਚੋਣਾਂ ਤੇ ਕਰਦੇ ਸੀ ਕਿ ਜਿਹੜਾ ਇਹ ਕੁਝ ਵਾਪਰ ਰਿਹਾ ਹੁਣ ਤੋਂ ਹੀ, ਤੇ ਅਜੇ ਪੰਚਾਇਤੀ ਚੋਣਾਂ 15 ਤਰੀਕ ਨੂੰ ਪੈਣੀਆਂ ਨੇ, 7 ਨੂੰ ਜਿਹੜੇ ਕਾਗਜ਼ ਵਾਪਸ ਲੈਣੇ ਨੇ, ਤੇ ਅੱਜ ਹੋਈ ਆ ਤਰੀਕ ਸਾਰੀ 3 ਅਕਤੂਬਰ। 15 ਅਕਤੂਬਰ ਦਾ ਜਿਹੜਾ ਸਮਾਂ ਗਾ ਪਿਆ, ਅਜੇ ਬਹੁਤ ਲੰਮਾ ਪਿਆ ਸਮਾਂ। ਆਪਾਂ ਇਹ ਕਹਿ ਲਈਏ ਕਿ ਜਿਹੜੀਆਂ ਅੱਜ ਤੋਂ ਹੀ ਐਡੀਆਂ ਵਾਰਦਾਤਾਂ ਹੋਣ ਲੱਗ ਪਈਆਂ, ਤੇ ਜਿਹੜੇ ਇੰਨੇ ਦਿਨ ਪਏ ਨੇ ਉਹਨਾਂ ਨੂੰ ਕਿਵੇਂ ਕੱਢਿਆ ਜਾਊਗਾ? ਇਹ ਲੋਕਾਂ ਨੂੰ ਇੱਕ ਸੋਚਣ ਦੀ ਲੋੜ ਆ। ਮੈਂ ਪਹਿਲਾਂ ਵੀ ਕਿਹਾ ਕਿ ਚੋਣਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਇਹਦੇ ਵਿੱਚ ਲੜਾਈ ਕਰਨਾ, ਝਗੜਾ ਕਰਨਾ, ਇਹ ਸਭ ਤੋਂ ਵੱਡੀ ਮੂਰਖਤਾ ਆ ਗਈ। ਹਰ ਇੱਕ ਦਾ ਅਧਿਕਾਰ ਆ ਉੱਠਣ ਦਾ, ਹਰ ਇੱਕ ਉੱਠਣ ਦਾ ਜਿਹੜਾ ਵੋਟਾਂ ਦੇ ਵਿੱਚ ਫਾਰਮ ਭਰਨ ਦਾ। ਹੁਣ ਕਈਆਂ ਵੱਲੋਂ ਇਹ ਕਿਹਾ ਜਾ ਰਿਹਾ, ਫੋਨ ਕਰ ਕਰ ਕਰਕੇ ਵੱਖ-ਵੱਖ ਜਿਹੜਾ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਇੱਕ ਦੂਜੇ ਨੂੰ ਜਿਹੜਾ ਬਿਠਾਇਆ ਜਾ ਰਿਹਾ ਕਿ ਤੂੰ ਇੰਨੇ ਲੱਖ ਲੈ ਲਾ, ਤੂੰ ਇੰਨੇ ਲੱਖ ਲੈ ਲਾ, ਤੂੰ ਜਿਹੜਾ ਬੈਠ ਜਾ। ਇਹ ਰੁਝਾਨ ਜਿਹੜਾ ਪਿੰਡਾਂ ਦੇ ਵਿੱਚ ਹੋ ਰਿਹਾ, ਜਾਣੀ ਕਿ ਆਪਾਂ ਇਹ ਕਹਿ ਲਈਏ ਕਿ ਇੱਕ ਤਰ੍ਹਾਂ ਦਾ ਜਿਹੜਾ ਕੋਈ ਗਰੀਬ ਬੰਦਾ ਹੁੰਦਾ, ਉਹਨੂੰ ਡਰਾ ਧਮਕਾ ਕੇ ਉਹਨੂੰ ਬਿਠਾ ਦਿੱਤਾ ਜਾਂਦਾ। ਉਹ ਚਾਹੇ ਮੈਂਬਰੀ ਦੀ ਚੋਣ ਲੜਦਾ ਹੋਵੇ, ਚਾਹੇ ਉਹ ਸਰਪੰਚੀ ਦੀ ਚੋਣ ਲੜਦਾ ਹੋਵੇ, ਤੇ ਜਿਹੜੇ ਵੱਡੇ ਰਸੂਖ ਵਾਲੇ ਨੇ, ਜਾਂ ਆਪਾਂ ਇਹ ਕਹਿ ਲਈਏ ਜਾਂ ਜਿਹਦੇ ਪਿੱਛੇ ਵੱਡੇ ਲੋਕ ਕਹਿ ਲਈਏ, ਜਿਹਦੇ ਮਗਰ ਲਾਣੇ ਦੇ ਲਾਣੇ ਖੜ੍ਹੇ ਨੇ, ਰੁਪਈਏ ਵਾਲੇ ਲੋਕ ਖੜ੍ਹੇ ਨੇ, ਉਹਨਾਂ ਵੱਲੋਂ ਜਿਹੜੇ ਇਹ ਡਰਾਵੇ ਦਿੱਤੇ ਜਾ ਰਹੇ ਨੇ ਕਿ ਸਾਡੇ ਸਰਪੰਚ ਹੋਣਾ ਚਾਹੀਦਾ ਤੇ ਅਸੀਂ ਜਿਹੜਾ ਸਾਰਾ ਕੁਛ ਪਿੰਡ ਤੇ, ਪਿੰਡ ਸਾਡੀ ਮੁੱਠੀ ਵਿੱਚ ਹੋਣਾ ਚਾਹੀਦਾ ਗਾ। ਤੇ ਜਿਹੜਾ ਇਹ ਰੁਝਾਨ ਆ, ਇਹ ਵੀ ਬਹੁਤ ਮਾੜਾ ਗਾ, ਕਿਉਂਕਿ ਹਰ ਇੱਕ ਨੂੰ ਅਧਿਕਾਰ ਆ ਚੋਣਾਂ ਦੇ ਵਿੱਚ ਖੜ੍ਹੇ ਹੋਣ ਦਾ। ਜਿੱਤੇ ਹਾਰੇ ਉਹ ਉਹਦੇ ਆਪਣੇ ਜਿਹੜੇ ਇਹ ਕਹਿ ਲਈਏ ਇੱਕ ਆਪਾਂ ਕਿਹਾ ਜਾਂਦਾ ਪਿੰਡਾਂ ਦੇ ਵਿੱਚ ਕਰਮ ਆ। ਕਰਮ ਤੋਂ ਭਾਵ ਕਿ ਜਿਹਨੂੰ ਵੱਧ ਵੋਟਾਂ ਪੈ ਗਈਆਂ ਉਹ ਜਿੱਤ ਗਿਆ, ਜਿਹਨੂੰ ਘੱਟ ਵੋਟਾਂ ਰਹਿ ਗਈਆਂ ਉਹ ਹਾਰ ਗਿਆ। ਤਾਂ ਸਿੱਧੀ ਜਿਹੀ ਗੱਲ ਆ। ਇਹ ਤਾਂ ਜੇ ਚਾਰ ਜਣੇ ਖੜ੍ਹੇ ਆ, ਪੰਜ ਖੜ੍ਹੇ ਆ, ਅੱਠ ਖੜ੍ਹੇ ਆ, ਜਿੰਨੇ ਵੀ ਬੰਦੇ ਖੜ੍ਹੇ ਆ, ਜਿੱਤਣਾ ਤਾਂ ਜੇ ਸਰਪੰਚ ਨੇ, ਇੱਕ ਸਰਪੰਚ ਨੇ ਜਿੱਤਣਾ। ਵਾਰਡ ਦੇ ਵਿੱਚ ਜੇ ਵੱਖ-ਵੱਖ ਵਾਰਡਾਂ ਦੇ ਵਿੱਚ ਮੈਂਬਰ ਖੜ੍ਹੇ ਨੇ, ਦੋ ਖੜ੍ਹੇ ਨੇ, ਚਾਰ ਖੜ੍ਹੇ ਨੇ, ਜਿੱਤਣਾ ਤਾਂ ਇੱਕ ਮੈਂਬਰ ਨੇ ਹੀ ਆ। ਤੇ ਤੁਸੀਂ ਭਾਈ ਆਪਣਾ ਆਪਣਾ ਜ਼ੋਰ ਲਾਓ, ਇਹ ਡਰਾਵੇ ਨਾ ਦਿਓ ਕਿ ਭਾਈ ਤੂੰ ਬਹਿ ਜਾ, ਅਸੀਂ ਤੈਨੂੰ ਰੁਪਈਏ ਦੇ ਦਿੰਦੇ ਹਾਂ, ਭਾਈ ਤੂੰ ਬਹਿ ਜਾ। ਕਿਉਂ ਭਾਈ ਉਹਨੂੰ ਵੀ ਅਧਿਕਾਰ ਆ, ਜਿੰਨਾ ਕਿ ਸੋਨੂੰ ਤੁਹਾਡੇ ਬੰਦੇ ਨੂੰ ਅਧਿਕਾਰ ਆ ਜਾਂ ਸੋਨੂੰ ਅਧਿਕਾਰ ਆ, ਜਿਹੜਾ ਲੋਕਤੰਤਰ ਦਾ ਜਿਹੜਾ ਸੰਵਿਧਾਨ ਅਧਿਕਾਰ ਦਿੰਦਾ ਗਾ। ਤੇ ਇਹ ਥੋੜ੍ਹੀ ਆ ਕਿ ਕਿਸੇ ਨੂੰ ਡਰਾ ਧਮਕਾ ਕੇ ਜਿਹੜਾ ਤੁਸੀਂ ਇਹ ਗੱਲਾਂ ਕਰ ਰਹੇ ਹੋ, ਇਹ ਬਹੁਤ ਰੁਝਾਨ ਜਿਹੜਾ ਮਾੜਾ ਹੈਗਾ, ਜਿਹੜਾ ਪੰਜਾਬ ਸਰਕਾਰ ਨੂੰ ਇਹ 'ਤੇ ਤੁਰੰਤ ਜਿਹੜਾ ਐਕਸ਼ਨ ਲੈਣਾ ਚਾਹੀਦਾ ਗਾ। ਤੇ ਜਿਹੜਾ ਚੋਣਾਂ ਨੇ, ਇਹ ਨਿਰਵਿਘਨ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਕਿਸੇ ਡਰਾ ਧਮਕਾ ਕੇ ਨਹੀਂ ਹੋਣੀਆਂ ਚਾਹੀਦੀਆਂ ਕਿ ਅਸੀਂ ਐਂ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ। ਇਹ ਬਹੁਤ ਜਿਹੜੀ ਮਾੜੀ ਗੱਲ ਆ, ਜਿਹੜੀ ਪੰਜਾਬ ਦੇ ਵੱਖ-ਵੱਖ ਕਈ ਪਿੰਡਾਂ ਦੇ ਵਿੱਚੋਂ ਜਿਹੜੀ ਰਿਪੋਰਟ ਆਈ ਆ, ਇਹ ਕੁਝ ਹੋ ਰਿਹਾ ਗਾ। ਇਹਦੇ ਵਿੱਚ ਚੋਣ ਕਮਿਸ਼ਨ ਨੂੰ ਜਿਹੜਾ ਉਹਨਾਂ ਨੂੰ ਵੀ ਜਿਹੜਾ ਇਸ ਦਾ ਜਿਹੜਾ ਇਹ ਪਹਿਲ ਦੇ ਆਧਾਰ 'ਤੇ ਜਿਹੜਾ ਨੋਟਿਸ ਲੈਣਾ ਚਾਹੀਦਾ ਗਾ। ਜਿਹੜਾ ਬੰਦਾ ਅੱਜ ਧਮਕੀਆਂ ਦੇ ਰਿਹਾ, ਜਿਹੜਾ ਬੰਦਾ ਅੱਜ ਕਹਿ ਰਿਹਾ ਕਿ 2 ਲੱਖ ਲੈ ਲੈ, 3 ਲੱਖ ਲੈ ਲੈ, 4 ਲੱਖ ਲੈ ਲੈ, ਭਾਈ ਤੂੰ ਬਹਿ ਜਾ, ਤੇ ਇਹ ਇੱਕ ਰਿਸ਼ਵਤ ਤੋਂ ਘੱਟ ਆ ਕੋਈ? ਇਹ ਰਿਸ਼ਵਤ ਨਹੀਂ, ਇਹ ਸਰੇਆਮ ਜਾਂ ਆਪਾਂ ਕਹਿ ਲਈਏ ਕਿ ਗਰੀਬ ਨੂੰ ਜੇ ਬੰਦਾ ਕੋਈ ਮਾੜਾ ਮੋਟਾ ਗਰੀਬ ਆ, ਗਰੀਬ ਦਾ ਭਾਵ ਇਹ ਨਹੀਂ ਕਿ ਕੋਈ ਉਹ ਪਛੜੀ ਸ਼੍ਰੇਣੀ 'ਚੋਂ ਆਉਂਦਾ ਗਾ, ਗਰੀਬ ਕੋਈ ਵੀ ਹੋ ਸਕਦਾ ਗਾ, ਜ਼ਿਮੀਂਦਾਰ ਵੀ ਹੋ ਸਕਦਾ ਗਾ, ਲਾਲੇ ਵੀ ਹੋ ਸਕਦੇ ਨੇ, ਹੋਰ ਕਮਿਊਨਿਟੀ ਦੇ ਬੰਦੇ ਵੀ ਹੋ ਸਕਦੇ ਨੇ, ਕਿ ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਜਿਹੜਾ ਕਹਿਣਾ ਗਾ ਬਹੁਤ ਮਾੜੀ ਗੱਲ ਆ, ਕਿਉਂਕਿ ਹਰ ਇੱਕ ਨੂੰ ਅਧਿਕਾਰ ਆ ਭਾਈ ਵੋਟਾਂ ਵਿੱਚ ਖੜ੍ਹੇ ਹੋਣ ਦਾ। ਤੇ ਤੁਸੀਂ ਆਪਣਾ ਜ਼ੋਰ ਲਾ ਲਓ, ਆਪਣਾ ਜ਼ੋਰ ਲਾਈ ਜਾਂਦਾ, ਤੇ ਇਹ ਜਿਹੜਾ ਵੱਧ ਵੋਟਾਂ ਪੈ ਗਈਆਂ ਉਹ ਜਿੱਤ ਜੂਗਾ। ਤੇ ਇਹ ਆਪਣਾ ਸਰਪੰਚ ਤਾਂ ਇੱਕ ਹੀ ਰਹਿਣਾ ਗਾ ਪਿੰਡ ਦਾ। ਤੇ ਤੁਸੀਂ ਰਲ ਮਿਲ ਕੇ ਜੇਕਰ ਰਹੋਗੇ ਪਿੰਡ ਵਾਸੀ ਸਾਰੇ, ਤਾਂ ਤੁਹਾਡੇ ਕੰਮ ਵੀ ਹੋਣਗੇ। ਜੇਕਰ ਤੁਸੀਂ ਇਹ ਚੁਣ ਲਿਆ ਕਿ ਭਾਈ ਸਾਡੀ ਉਹਦੇ ਨਾਲ ਨਹੀਂ ਬਣਦੀ, ਉਹਦੇ ਨਾਲ ਨਹੀਂ ਬਣਦੀ, ਸਾਡੇ ਸਰਪੰਚ ਹੋਣਾ ਚਾਹੀਦਾ, ਸਾਡੇ ਹੱਥ ਵਿੱਚ ਹੀ ਵਾਗਡੋਰ ਹੋਣੀ ਚਾਹੀਦੀ ਹੈ ਸਾਰੇ ਕਾਸੇ ਦੀ, ਤੇ ਇਹ ਜਿਹੜਾ ਨਜਾਇਜ਼ ਆਪਾਂ ਕਹਿ ਦਈਏ ਇੱਕ ਧੱਕਾ ਗਾ, ਤੇ ਚੋਣ ਕਮਿਸ਼ਨ ਨੂੰ ਜਿਹੜਾ ਤੁਰੰਤ ਐਕਸ਼ਨ ਲੈਣਾ ਚਾਹੀਦਾ, ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਿਹੜਾ ਇਹ 'ਤੇ ਪਹਿਲ ਦੇ ਆਧਾਰ 'ਤੇ ਜਿਹੜਾ ਇਹ ਜਿੱਥੇ ਵੱਖ-ਵੱਖ ਪਿੰਡਾਂ ਦੇ ਵਿੱਚ ਹੋ ਰਿਹਾ ਗਾ ਪੰਜਾਬ ਦੇ ਵਿੱਚ, ਉਹ ਤਾਂ ਨਿਰਣਾ ਕਰਕੇ ਸਾਰੀ ਰਿਪੋਰਟ ਲੈ ਕੇ ਕੌਣ ਕਿਹੜਾ ਧੱਕਾ ਕਰ ਰਿਹਾ, ਉਸ ਦੇ ਖਿਲਾਫ ਜਿਹੜੀ ਕਾਰਵਾਈ ਵੀ ਹੋਣੀ ਚਾਹੀਦੀ ਆ। ਤੇ ਤੁਸੀਂ ਇਸ ਵੀਡੀਓ ਦੇ ਨਾਲ ਜੇਕਰ ਬਿਲਕੁਲ ਸਹਿਮਤ ਹੋ ਕਿ ਤੁਹਾਡੇ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਹੋ ਰਿਹਾ, ਤੁਹਾਨੂੰ ਵੀ ਬਿਠਾਇਆ ਜਾ ਰਿਹਾ, ਮੈਂਬਰਾਂ ਨੂੰ ਡਰਾ ਧਮਕਾ ਕੇ ਬਿਠਾਇਆ ਜਾ ਰਿਹਾ, ਸਰਪੰਚਾਂ ਨੂੰ ਡਰਾ ਧਮਕਾ ਕੇ ਬਿਠਾਇਆ ਜਾ ਰਿਹਾ, ਤਾਂ ਤੁਸੀਂ ਇਹਦੀ ਅਪੀਲ ਚੋਣ ਕਮਿਸ਼ਨ ਨੂੰ ਕਰੋ, ਪ੍ਰਸ਼ਾਸਨ ਨੂੰ ਕਰੋ ਤੇ ਉੱਚ ਅਧਿਕਾਰੀਆਂ ਨੂੰ ਕਰੋ, ਤਾਂ ਕਿ ਜਿਹੜੀਆਂ ਇਹ ਵੋਟਾਂ ਨੇ ਨਿਰਵਿਘਨ ਹੋ ਸਕਣ, ਤਾਂ ਕਿ ਕੋਈ ਜਿਹੜਾ ਇਹੋ ਜਿਹਾ ਘਟਨਾਕ੍ਰਮ ਜਿਹੜਾ ਨਾ ਵਾਪਰੇ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।